ਰੋਸ ਧਰਨਾ ਹੈ, ਉਹ ਪੰਜਾਬ ਦੇ ਵਿੱਚ ਜੋ ਜਿਹੜੀਆਂ ਪ੍ਰਦੂਸ਼ਣ ਫੈਲਾਉਣ ਵਾਲੀਆਂ ਫੈਕਟਰੀਆਂ, ਉਹਨਾਂ ਦੇ ਸਬੰਧ ਦੇ ਵਿੱਚ, ਉਹਨਾਂ ਦੇ ਵਿਰੋਧ ਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ ਸੰਯੁਕਤ ਮੋਰਚਾ ਕਾਲ ਦਿੱਤੀ ਗਈ, ਉਹਨਾਂ ਵਿਰੋਧ ਬੰਦ ਕਰਾਉਣ ਵਾਸਤੇ ਪਹੁੰਚੀਆਂ ਹਨ। ਮੋਗਾ, ਜ਼ਿਲ੍ਹਾ ਲੁਧਿਆਣਾ, ਜਗਰਾਓਂ ਮੰਡੀ ਵਿੱਚ ਪਹੁੰਚ ਗਏ ਕਿਸਾਨ ਵਰਕਰ। ਬਹੁਤ ਇਕੱਠ ਠਾਠਾਂ ਮਾਰਦਾ ਹੈ ਇਕੱਠ। ਜਗਰਾਓਂ ਦਾਣਾ ਮੰਡੀ, ਕਿਸਾਨਾਂ ਦਾ ਠਾਠਾਂ ਮਾਰਦਾ ਹੈ ਇਕੱਠ। ਜਗਰਾਓਂ ਦਾਣਾ ਮੰਡੀ ਵਿੱਚ ਸੰਯੁਕਤ ਮੋਰਚੇ ਦੀ ਕਾਲ ਤੇ।
ਉਹਨਾਂ ਤੋਂ ਅਗਲੇ ਬੁਲਾਰੇ ਆਪਣੇ ਮਹਾਂਵੀਰ ਸਿੰਘ ਗੈਲਾ। ਉਹਨਾਂ ਦਾ ਪੱਖ ਵੀ ਉੱਥੇ ਜਾਵੇ ਤੇ ਫੇਰ ਕੋਈ ਫੈਸਲਾ ਕੀਤਾ ਜਾਵੇ। ਆਓ, ਆਪਾਂ ਅੱਜ ਇੱਥੇ ਸ਼ਹਿਰ ਦੇ ਵਿੱਚ ਮਾਰਚ ਕਰਨਾ ਹੈ ਲੋਕਾਂ ਨੂੰ ਜਾਗਰੂਕ ਕਰਨ ਲਈ, ਕਿਉਂਕਿ ਭਗਵੰਤ ਮਾਨ ਦੀ ਸਰਕਾਰ ਜਿਹੜੀ ਬਦਲਾਅ ਦੇ ਰੂਪ ਵਿੱਚ ਆਈ ਸੀ, ਲੋਕਾਂ ਨੇ ਬੜੇ ਚਾਅ ਨਾਲ ਵੋਟਾਂ ਪਾ ਕੇ 92 ਐਮਐਲਏ ਬਣਾਏ ਸੀ, ਉਹਨਾਂ ਨੂੰ ਲੋਕਾਂ ਵਿੱਚ ਲਾਸ਼ ਜਾਂ ਨੰਗਾ ਕਰਨਾ, ਉਹਨਾਂ ਦੀ ਨੀਤੀਆਂ ਗੰਦੀਆਂ ਕਰਨੀਆਂ। ਤੇਰਾ, ਤੇਰਾ, ਤੇਰਾ। ਤੇ 15 ਸਾਲ, 20 ਸਾਲ ਭਾਵੇਂ ਲੱਗ ਜਾਣ ਉਹਨਾਂ ਪ੍ਰੋਜੈਕਟਾਂ ਨੂੰ, ਉਹਨਾਂ ਸ਼ਹਿਰ ਵਸਾਉਣ ਨੂੰ, ਪਰ ਲੋਕਾਂ ਦਾ ਘਰ ਅੱਜ ਉੱਜੜ ਜਾਣਾ ਹੈ। ਇਸ ਲਈ ਅਸੀਂ ਸਟੇਜ ਤੋਂ ਚੈਲੰਜ ਕਰਨਾ ਚਾਹੁੰਦੇ ਹਾਂ, ਭਗਵੰਤ ਮਾਨ, ਤੂੰ ਦਿੱਲੀ ਦੇ ਇਸ਼ਾਰੇ ਤੇ ਜੋ ਨੀਤੀਆਂ ਅਪਣਾ ਰਿਹਾ ਹੈ, ਲੋਕ ਮਾਰੂ ਨੀਤੀਆਂ ਨੇ। ਅਸੀਂ ਇਹਦਾ ਡਟ ਕੇ ਸੰਯੁਕਤ ਕਿਸਾਨ ਮੋਰਚਾ ਪੰਜਾਬ ਜਿਵੇਂ ਦਿੱਲੀ ਦਾ ਮੋਰਚੇ ਦੇ ਵਿੱਚ ਵੱਡਾ ਹਿੱਸਾ ਪਾਇਆ, ਤੈਨੂੰ ਵੀ।
ਸਰਕਾਰ ਦਾ ਵਿਦਵਾਨ ਰਿਹਾ ਕਰੋ। ਸੰਘਰਸ਼ੀਲ ਲੋਕਾਂ ਦਾ ਏਕਾ ਜਿੰਦਾਬਾਦ। ਸੰਘਰਸ਼ੀਲ ਲੋਕਾਂ ਨੂੰ ਗਬਨ ਕਰਨਾ ਬੰਦ ਕਰੋ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਜਬਰੀ ਜ਼ਮੀਨਾਂ ਪ੍ਰਵਾਨ ਨਹੀਂ ਹੋਣ ਦਿਆਂਗੇ। ਆਦਰਸ਼ ਸਕੂਲ ਦੇ ਅਧਿਆਪਕ ਫਾਰਗ ਕੀਤਿਆਂ ਨੂੰ ਫੌਰੀ ਭਰਤੀ ਕਰੋ। ਵਿਚਾਰ ਸਾਂਝੇ ਕਰਨਗੇ। ਉਹਨਾਂ ਤੋਂ ਬਾਅਦ ਸ਼ਿੰਦਰ ਕੌਰ ਰੋਡੇ, ਸੂਬਾ ਆਗੂ ਕਿਰਤੀ ਕਿਸਾਨ ਵਾਲਾ, ਉਹ ਵੀ ਤਿਆਰ ਹੈ।
ਪਾਣੀ ਫੜ ਲਓ।
ਇਹਨਾਂ ਨੂੰ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ। ਆਉਣ ਵਾਲੇ 27 ਵਿੱਚ ਦੱਸਾਂਗੇ ਭਗਵੰਤ ਮਾਨ ਨੂੰ ਵੀ ਕਿਹੜੇ ਭਾਅ ਵਿਕਦੀ ਆ। ਪੰਜ ਛੇ ਸਾਡੇ ਤੇ ਹਮਲੇ ਹੋ ਗਏ, ਸਾਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ। ਖਨੌਰੀ ਸ਼ੰਭੂ ਬਾਰਡਰ ਵਾਲਾ ਜਿਹੜਾ ਮੋਰਚਾ ਉਹ ਖਰੇੜਿਆ ਗਿਆ। ਉਸ ਤੋਂ ਬਾਅਦ ਜਿਉਂਦ ਦੀ ਧਰਤੀ ਤੇ ਸਾਡੇ ਕਿਸਾਨ ਜਿਹੜੇ ਮਾਮਲੇ ਲੜ ਲਏ ਆ, ਉਹਨੂੰ ਪਾੜੋ ਪਾੜ ਕੀਤਾ ਗਿਆ। ਸਾਥੀ ਗੱਲ ਕਰਕੇ ਗਏ ਆ ਕਿ ਜਿਹੜੀ ਖੜਕ ਕਲਾਂ ਫੈਕਟਰੀ ਲੱਗਣੀ ਆ, ਬਾਇਓਗੈਸ ਦੀ ਫੈਕਟਰੀ ਆ, ਉਹਦੇ ਤੇ ਜਿਹੜਾ ਵੱਡਾ ਸਾਡਾ ਸ਼ੈੱਡ ਪਾਇਆ, ਉਹ ਢਾਇਆ ਗਿਆ। ਇਸ ਕਰਕੇ ਜਿਹੜਾ ਭਗਵੰਤ ਮਾਨ ਆ, ਉਹ ਜਦੋਂ ਦਿੱਲੀ ਦੀਆਂ ਚੋਣਾਂ ਹਾਰ ਕੇ ਤਾਂ ਉਹ ਖਲਵਾਟ ਵਿੱਚ ਆ ਗਿਆ। ਉਹਨੂੰ ਪਤਾ ਨਹੀਂ ਲੱਗ ਰਿਹਾ, ਉਹ ਦਿਮਾਗੀ ਮੈਂਟਲ ਹੋ ਗਿਆ, ਉਹਨੂੰ ਹਸਪਤਾਲ ਦਾਖਲ ਕਰਾਉਣ ਦੀ ਲੋੜ ਆ। ਤਾਂ ਕਰਕੇ ਉਹ ਖਲਵਾਟ ਵਿੱਚ ਆ ਕੇ ਲੋਕਾਂ ਤੇ ਜਿਹੜਾ ਜ਼ਬਰ ਕਰਦਾ ਏ। ਇਸ ਕਰਕੇ ਜਿਹੜੇ ਪੰਜਾਬ ਦੇ ਲੋਕ ਆ, ਉਹਨੂੰ ਇੱਕ ਭੁਲੇਖਾ, ਉਹਨੂੰ ਇੱਕ ਵਹਿਮ ਆ ਵੀ ਖਣੀ ਮੈਂ ਨਿੱਕੇ ਮੋਟੇ ਜਿਹੜੇ ਲੋਕਾਂ ਦੇ ਸੰਘਰਸ਼ ਆ, ਜਿਹੜੇ ਧਰਨੇ ਆ, ਉਹਨਾਂ ਨੂੰ ਕੁਚਲ ਕੇ ਤੇ ਮੈਂ ਲੋਕਾਂ ਦੀ ਜ਼ਬਾਨ ਬੰਦੀ ਕਰ ਦੂੰ। ਸਾਡਾ ਇਤਿਹਾਸ ਆ, ਅਸੀਂ ਗੁਰੂਆਂ ਪੀਰਾਂ ਦੇ ਵਾਰਸ ਆ, ਅਸੀਂ ਇੱਕ ਇੱਕ ਨਾਲ ਜਿਹੜਾ ਕੱਲਾ ਕੱਲਾ ਉਹ ਲੜਨ ਜਾਣਦੇ ਆ। ਇਸ ਕਰਕੇ ਜਿਹੜਾ ਸਾਡਾ ਜਿਹੜਾ ਇਹਨੂੰ ਖਰਾਬ ਨਹੀਂ ਕੀਤਾ ਜਾਊ, ਲੋਕਾਂ ਦੀ ਜ਼ੁਬਾਨ।
ਨੌਜਵਾਨ ਸ਼ਹੀਦ ਕਰਤੇ। ਉਹ ਜਿਹੜਾ ਰਿਪੋਰਟ ਤਿਆਰ ਕਰਦਾ ਖਰੜਾ, ਉਹਨੂੰ ਘਰੋਂ ਚੱਕ ਕੇ, ਜੇ ਕਹਿ ਦਈਏ ਕੋਹ ਕੋਹ ਕੇ ਉਹਨੂੰ ਸ਼ਹੀਦ ਕਰਤਾ। ਇਹ ਵੀ ਭਗਵਾਨ ਬੁੱਟਰ ਦੇ ਕਹਿ ਦਈਏ, ਉਸ ਮੌਕੇ ਦਾ ਮੁੱਖ ਮੰਤਰੀ ਕਾਂਗਰਸ ਦਾ ਬੇਅੰਤ। ਤੇ ਅੱਜ ਦੀ ਗੱਲ ਕਰ ਲਈਏ, ਨਵਾਂ ਉਹਨਾਂ ਦਾ ਛੋਟਾ ਭਾਈ ਆਇਆ ਬਾਦਲ ਦਾ, ਤੇ ਮੈਂ ਨਾਮ ਫਿਰ ਭੁੱਲ ਗਿਆ ਮੁੱਖ ਮੰਤਰੀ ਦਾ, ਬੇਅੰਤ ਦਾ, ਲਿਜਾ ਕੇ ਥਾਣੇ ਦੇ ਵਿੱਚ ਗੋਨਿਆਣੇ ਸਾਰਾ ਸ਼ਹਿਰ ਬੰਦ ਹੋਇਆ ਤੇ ਸ਼ਹਿਰੀ ਲੋਕ ਰੋਂਦੇ ਸੀ। ਟੀਚਰ ਮੁੰਡਾ ਇਹ ਬੁੱਟਰ ਪੁਲਿਸ ਨੇ ਪੈਸੇ ਖਾਣ ਦੀ ਮਾਰੀ ਨੇ ਉਹਦਾ ਜੇ ਕਹਿ ਦਈਏ ਕੋਹ ਕੋਹ ਕੇ ਉਹਨੂੰ ਮਾਰਿਆ। ਜੇ ਇੱਥੇ ਪਿਆ ਬਾਦਲ ਦਾ ਨਮੂਦ ਨਹੀਂ ਰਿਹਾ ਤੇ ਕਾਂਗਰਸ ਦਾ ਨਮੂਦ ਨਹੀਂ ਰਿਹਾ, ਭਗਵੰਤ ਤੂੰ ਭੁੱਲ ਜਾ, ਜੇ ਤੇਰੇ 92 ਐਮਐਲਏ ਨੇ, ਨਮੂਦ ਤੇਰਾ ਨਹੀਂ ਰਹਿਣਾ। ਤੇ ਅਸੀਂ ਲੜਨ ਵਾਲੇ ਲੋਕਾਂ ਨੇ, ਜੇ ਸਾਡਾ ਬਾਬਾ ਬੂਟਾ ਸਿੰਘ ਸ਼ਹੀਦ ਹੋ ਗਿਆ।
ਆਹ ਰੋਡ ਅੰਮ੍ਰਿਤਸਰ ਨੂੰ ਜਾ ਰਿਹਾ ਆ, ਪਿੱਛੋਂ ਤਰਨਤਾਰਨ ਤੋਂ ਆ ਰਿਹਾ। ਅੰਮ੍ਰਿਤਸਰ ਰਹਿ ਗਿਆ 20 ਕਿਲੋਮੀਟਰ ਤੇ ਪਠਾਨਕੋਟ 137 ਕਿਲੋਮੀਟਰ। ਜੋ ਜੁਝਾਰੂ ਵਰਕਰ ਅੱਜ ਜਗਰਾਉਂ ਮੰਡੀ ਦੇ ਵਿੱਚੋਂ ਸਰਕਾਰ ਦੇ ਰੋਸ ਮਾਰਚ ਵਿੱਚ ਆ ਰਹੇ ਆ। ਜੁਝਾਰੂ ਵਰਕਰ ਬੈਠੇ ਹੋਏ ਨੇ, ਬਸ ਜਲ ਪਾਣੀ ਛਕ ਰਹੇ ਨੇ ਇੱਥੇ। ਅੰਮ੍ਰਿਤਸਰ, ਜਲੰਧਰ, ਜੰਡਿਆਲਾ।
ਵਰਕਰ ਮੋਰਚਾ ਸਾਹਿਬ ਗੁਰਦੁਆਰਾ ਪਹੁੰਚ ਚੁੱਕਿਆ ਜੀ, ਸਮਾਪਤੀ ਇੱਥੇ ਹੋ ਗਈ ਆ। ਆਪੋ ਆਪਣੇ ਸੰਗਤਾਂ ਪਹੁੰਚ ਗਈਆਂ ਜੀ। ਹੋ ਗਿਆ ਨਾ ਜੀ, ਇੱਥੇ ਸੰਗਤਾਂ ਪਹੁੰਚ ਚੁੱਕੀਆਂ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।